ਤੇ ਇਸ ਮੌਕੇ ਮੇਰੇ ਨਾਲ ਸੁਖਪਾਲ ਸਿੰਘ ਖਹਿਰਾ ਨੇ, ਚੇਅਰਮੈਨ ਆਲ ਇੰਡੀਆ ਕਿਸਾਨ ਕਾਂਗਰਸ ਦੇ ਤੇ ਵਿਧਾਇਕ ਵੀ ਨੇ ਪੰਜਾਬ ਕਾਂਗਰਸ ਦੇ। ਖਹਿਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ jagbani ਪੰਜਾਬ ਕੇਸਰੀ ਤੇ।
ਸ਼ੁਕਰੀਆ ਜੀ।
ਖਹਿਰਾ ਸਾਹਿਬ, ਜਿਵੇਂ ਕਿ ਤੁਹਾਡੇ ਕੋਲ ਵੱਡੀ ਜ਼ਿੰਮੇਵਾਰੀ ਆ, ਚੇਅਰਮੈਨ ਹੋ ਆਲ ਇੰਡੀਆ ਕਿਸਾਨ ਕਾਂਗਰਸ ਦੇ, ਤੇ ਹੁਣ ਜਿਹੜਾ ਕਿਸਾਨ ਅੰਦੋਲਨ ਮੁੜ ਤੋਂ ਜਿਹੜਾ ਦਿੱਲੀ ਵੱਲ ਕੂਚ ਕਰ ਰਿਹਾ, ਕੀ ਕਹੋਗੇ, ਕਿਉਂਕਿ ਤੁਸੀਂ ਮੁਲਾਕਾਤ ਵੀ ਕਰਕੇ ਆਏ ਹੋ ਕਿਸਾਨ ਲੀਡਰਾਂ ਦੇ ਨਾਲ?
ਦੇਖੋ, ਇਸ ਤਰ੍ਹਾਂ ਵਾ ਕਿ ਸਾਡੀ ਸੌ ਪਰਸੈਂਟ ਸਾਰੇ ਪੰਜਾਬ ਦੇ ਕਿਸਾਨਾਂ ਨਾਲ, ਦੇਸ਼ ਦੇ ਕਿਸਾਨਾਂ ਨਾਲ, ਖੇਤ ਮਜ਼ਦੂਰਾਂ ਨਾਲ ਅਸੀਂ ਡਟ ਕੇ ਉਹਨਾਂ ਦੀ ਸਪੋਰਟ ਕਰਾਂਗੇ।
ਜੀ
ਇਸੇ ਲਈ ਕੱਲ ਮੈਂ ਸਭ ਤੋਂ ਪਹਿਲਾਂ ਸ਼ੰਭੂ ਬਾਰਡਰ, ਜਿੱਥੇ ਟੇਅਰ ਗੈਸ ਚੱਲ ਰਹੀ ਸੀ, ਜਿੱਥੇ ਰਬੜ ਦੀਆਂ ਗੋਲੀਆਂ ਮਾਰ ਰਹੀ ਸੀ ਹਰਿਆਣੇ ਦੀ ਪੁਲਿਸ, ਜਿੱਥੇ ਕੰਡੇ ਦਾ ਤਾਰਾਂ ਲਾਈਆਂ ਨੇ, ਸੀਮੈਂਟ ਦੇ ਬਲੋਕੇਡਸ ਲਾਏ ਨੇ, ਅਸੀਂ ਆਪ ਉੱਥੇ ਜਾ ਕੇ ਆਏ ਹਾਂ।
ਹੂੰ ਜੀ
ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਕੱਲ ਜਿਹੜਾ ਜ਼ੁਲਮ ਢਾਇਆ ਵਾ ਉੱਥੇ ਹਰਿਆਣਾ ਪੁਲਿਸ ਨੇ ਕੇਂਦਰ ਦੇ ਕਹਿਣ ਦੇ ਉੱਤੇ, ਉਹਨਾਂ ਬੰਦਿਆਂ ਦੇ ਖਿਲਾਫ ਭਗਵੰਤ ਮਾਨ ਨੂੰ ਕ੍ਰਿਮੀਨਲ ਕੇਸਿਸ ਰਜਿਸਟਰ ਕਰਨੇ ਚਾਹੀਦੇ, ਕਿਉਂਕਿ ਜਿਹੜਾ ਘੱਗਰ ਦਰਿਆ ਹੈ ਉਹ ਪੰਜਾਬ ਦਾ ਦਰਿਆ ਵਾ, ਉਹਦੇ ਉੱਤੇ ਜਿਹੜਾ ਪੁਲ ਹੈ ਉਹ ਸਾਡੀ ਟੈਰੀਟਰੀ ਹੈ।
ਜੀ ਜੀ
ਉਸ ਪੁਲ ਦੇ ਉੱਤੇ ਆਣ ਕੇ ਬੈਰੀਕੇਡਿੰਗ ਕਰਨਾ, ਪਹਿਲੀ ਤਾਂ ਉਹ ਤੁਹਾਡੇ ਪੰਜਾਬ ਤੇ ਸਿੱਧਾ ਡਾਕਾ ਮਾਰਿਆ ਹਰਿਆਣਾ ਸਰਕਾਰ ਤੇ ਪੁਲਿਸ ਨੇ।
ਜੀ
ਔਰ ਫਿਰ ਉਹਨਾਂ ਨੇ ਡਰੋਨਸ ਦੇ ਰਾਹੀਂ ਜਿਹੜੇ ਟੇਅਰ ਗੈਸ ਸੁੱਟੇ, ਗੋਲੀਆਂ ਮਾਰੀਆਂ, ਉਹ ਪੰਜਾਬ ਦੀ ਟੈਰੀਟਰੀ ਵਿੱਚ ਜ਼ਖਮੀ ਹੋਏ ਸੌ ਤੋਂ ਵੱਧ ਕਿਸਾਨ। ਆਉਣ ਵਾਲੇ ਸਮੇਂ 'ਚ ਅਸੀਂ ਆਪਣੀ ਪਾਰਟੀ 'ਚ ਮੈਂ ਮੁੱਦਾ ਰੱਖ ਦਿੱਤਾ, ਅਸੀਂ ਸ਼ਾਇਦ ਉੱਥੇ ਪੱਕੇ ਤੌਰ ਦੇ ਉੱਤੇ ਉਹਨਾਂ ਦੇ ਪਿੱਛੇ ਜਾ ਕੇ ਉਹਨਾਂ ਦੀ ਮਦਦ ਤੇ ਅਸੀਂ ਸ਼ਾਇਦ ਪੱਕੇ ਤੌਰ ਤੇ ਧਰਨੇ ਦੇ ਵਿੱਚ ਸ਼ਾਮਲ ਵੀ ਹੋ ਸਕਦੇ।
ਜੀ ਜੀ
ਤੀਸਰੀ ਗੱਲ, ਪਰਸੋਂ ਨੂੰ ਨੈਸ਼ਨਲ ਏ ਆਈ ਸੀ ਸੀ ਹੈੱਡਕੁਆਰਟਰਸ ਤੋਂ ਸਾਢੇ ਬਾਰਾਂ ਵਜੇ ਮੈਂ ਇੱਕ ਪ੍ਰੈਸ ਕਾਨਫਰੰਸ ਕਰ ਰਿਹਾ, ਸਾਰੇ ਦੇਸ਼ ਵਿੱਚ ਉਹਦੀ ਆਵਾਜ਼ ਜਾਵੇਗੀ to support the farmers agitation and to oppose the draconian measures being taken by the B J P government to suppress the voice of farmers, ਔਰ ਜੋ cruelty, ਬਰੂਟੈਲਿਟੀ ਤੇ ਜੋ ਬਾਰਬੈਰਿਕ ਐਟੀਟਿਊਡ ਹੈ ਬੀਜੇਪੀ ਦਾ, ਇਹਨੂੰ ਬੇਨਕਾਬ ਕਰਾਂਗੇ ਜੀ।
ਜੀ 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 ਹੂੰ ਹੂੰ
ਔਰ ਐਮਐਸਪੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਰਾਹੁਲ ਗਾਂਧੀ ਜੀ ਨੇ ਕਹਿਤਾ, ਖੜਗੇ ਜੀ ਨੇ ਕਹਿਤਾ ਵਾ, ਐਮਐਸਪੀ ਨੂੰ ਅਸੀਂ ਇੱਕ ਲਾਅ ਬਣਾਵਾਂਗੇ।
ਜੀ ਜੀ ਹੂੰ ਹੂੰ
Once India Alliance forms the government at the centre, we will make it will be our top first priority to make M S P as a law, ਤਾਂ ਕਿ ਕਿਸੇ ਕਿਸਾਨ ਦਾ ਸ਼ੋਸ਼ਣ ਨਾ ਹੋਵੇ।
ਜੀ ਜੀ ਚਲੋ, ਤੁਸੀਂ ਇੱਕ ਵੱਡੀ ਜਾਣਕਾਰੀ ਇਸ ਵੇਲੇ jagbani ਪੰਜਾਬ ਕੇਸਰੀ ਤੇ ਸਾਂਝਾ ਕੀਤੀ ਹੈ ਕਿ ਸ਼ੁੱਕਰਵਾਰ ਨੂੰ ਤੁਸੀਂ ਦੁਪਹਿਰੇ ਪ੍ਰੈਸ ਕਾਨਫਰੰਸ ਕਰਨੀ ਆ ਕਿਸਾਨਾਂ ਦੇ ਮਸਲੇ ਨੂੰ ਲੈ ਕੇ, ਉਹਨਾਂ ਦੇ ਹੱਕ ਨੂੰ ਲੈ ਕੇ, ਤੇ ਦੂਜੇ ਪਾਸੇ ਜਿਹੜਾ ਕੌਮੀ ਪੱਧਰ ਤੇ ਬੰਦ ਦਾ ਐਲਾਨ ਕਿਸਾਨ ਜਥੇਬੰਦੀਆਂ ਨੇ ਕੀਤਾ ਹੈ, ਐਸਕੇਐਮ ਵੱਲੋਂ ਕੀਤਾ ਹੈ, ਤੇ ਉਹਦਾ ਵੀ ਸਮਰਥਨ ਤੁਸੀਂ ਕਰੋਗੇ, ਕਾਂਗਰਸ ਕਰੇਗੀ?
ਅਸੀਂ ਸਭ ਦਾ ਕਰਦੇ ਹਾਂ, ਅਸੀਂ ਸਾਰਾ ਜੋ ਵੀ ਫਾਰਮਰਸ, ਚਾਹੇ ਉਹ ਕਿਸੇ ਆਰਗੇਨਾਈਜੇਸ਼ਨ ਨੂੰ ਬਿਲੋਂਗ ਕਰਦੇ, ਜਦ ਤੱਕ ਉਹ ਆਪਣੇ ਹਕੂਕ ਦੀ ਗੱਲ ਕਰ ਰਹੇ ਨੇ, ਅਸੀਂ ਸਾਰਿਆਂ ਦੇ ਨਾਲ ਸਹਿਮਤੀ ਜਤਾਵਾਂਗੇ ਔਰ ਪੁਰਜ਼ੋਰ ਮਦਦ ਕਰਾਂਗੇ, ਸਪੋਰਟ ਕਰਾਂਗੇ।
ਜੀ। ਤੇ ਖਹਿਰਾ ਸਾਹਿਬ, ਇਸ ਤੋਂ ਇਲਾਵਾ ਜਿਹੜੀ ਸਿਆਸਤ ਪਹਿਲਾਂ ਵੀ ਤੁਸੀਂ ਵੇਖੀ ਹੋਣੀ ਕਿ ਹੁੰਦੀ ਆ ਪੰਜਾਬ ਦੇ, ਹਾਲਾਂਕਿ ਪਿਛਲੇ ਸਮੇਂ ਦੀ ਜੇਕਰ ਗੱਲ ਕਰਾਂ ਕਿਸਾਨ ਅੰਦੋਲਨ ਦੀ, ਸਿਆਸੀ ਜਥੇਬੰਦੀਆਂ ਲਗਭਗ ਭਾਜਪਾ ਨੂੰ ਛੱਡ ਕੇ ਸਾਰੀਆਂ ਨਾਲ ਖੜ ਗਈਆਂ ਸੀ, ਪਰ ਇਸ ਮੌਕੇ ਉਹ ਸਿਆਸੀ ਪਾਰਾ ਮੈਨੂੰ ਵੱਖੋ ਵੱਖਰਾ ਦਿਖ ਰਿਹਾ, ਤੇ ਕੀ ਲੱਗਦਾ ਕਿ ਇਸ ਵੇਲੇ, ਤੇ ਕਿਉਂਕਿ ਤੁਸੀਂ ਵੀ ਕਿਸਾਨੀ ਪਰਿਵਾਰ ਤੋਂ ਹੋ, ਤਾਂ ਕੀ ਇਹ ਰਾਜਨੀਤੀ ਇਸ ਮੌਕੇ ਤੇ ਲਾਜ਼ਮੀ ਆ, ਜ਼ਰੂਰੀ ਆ ਕਿ ਲੋਕ ਸਭਾ ਚੋਣਾਂ ਨੇ?
ਨਹੀਂ, ਮੈਂ ਤਾਂ ਨਹੀਂ, ਮੈਂ ਤਾਂ ਇਹ ਸਮਝਦਾ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਆਪਣੇ ਮਤਭੇਦ ਭੁਲਾ ਕੇ ਕਿਸਾਨ ਅੰਦੋਲਨ ਵਿੱਚ ਜਾ ਕੇ ਸਾਹਮਣੇ ਪਿੱਛੇ ਬੈਠ ਜਾਣਾ ਚਾਹੀਦਾ ਵਾ।
ਜੀ।
ਨਾ ਸਿਰਫ ਲਫ਼ਜ਼ਾਂ ਦੀ ਮਦਦ ਨਹੀਂ ਕਰਨੀ, ਉੱਥੇ ਆਪਣੇ ਆਪਣੇ ਇਲਾਕਿਆਂ ਚੋਂ ਟਰੈਕਟਰ ਟਰਾਲੀਆਂ ਕੱਢਣ ਤਾਂ ਕਿ ਜਿਹੜਾ ਜ਼ੁਲਮ ਢਾਹ ਰਹੀ ਹੈ ਬੀਜੇਪੀ, ਇਹਦੀ ਇਹਨਾਂ ਦੀ ਹਿਫਾਜ਼ਤ ਕੀਤੀ ਜਾ ਸਕੇ।
ਹੂੰ
ਸਾਨੂੰ ਸਟੇਜ ਤੇ ਚੜ੍ਹਨ ਦੀ ਲੋੜ ਨਹੀਂ, ਸਾਨੂੰ ਬੋਲਣ ਦੀ ਲੋੜ ਨਹੀਂ ਗੀ।
ਜੀ
ਅਸੀਂ ਉਹਨਾਂ ਦੀ ਅੰਦੋਲਨ ਦੀ ਤੇ ਮੁੱਦਿਆਂ ਦੀ ਸਪੋਰਟ ਕਰਨ ਵਾਸਤੇ ਸਾਰੀਆਂ ਪਾਰਟੀਆਂ ਨੂੰ ਉੱਥੇ ਪਹੁੰਚਣਾ ਚਾਹੀਦਾ ਜੀ।
ਹੂੰ ਜੀ ਚਲੋ ਚਲੋ Khaira ਸਾਹਿਬ, ਤੁਸੀਂ ਆਪਣੇ ਵਿਚਾਰ ਸਾਂਝਾ ਕੀਤੇ, ਬਹੁਤ ਬਹੁਤ ਧੰਨਵਾਦ ਜੀ।
Okay, thank you so much, grateful.
Thank you ਜੀ।